ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਲਓ ਜੀ, ਵਲੌਗ ਆਪਾਂ ਸ਼ੁਰੂ ਕਰਨ ਲੱਗੇ ਆਂ ਸਵੇਰੇ 10 ਵਜੇ ਤੇ ਘਰ ਦੇ ਕੰਮ ਕਾਰ ਸ਼ੁਰੂ ਕਰਨ ਲੱਗੇ ਆਂ। ਤੇ ਦਮਨ ਸਾਡਾ ਜਿੱਦਣ ਦੀਆਂ ਛੁੱਟੀਆਂ ਹੋਈਆਂ ਫੁੱਲ ਇੰਜੋਏ ਕਰਦਾ ਪਿਆ, ਸੁੱਤਾ ਪਿਆ। ਤੇ ਹਾਂਜੀ, ਆ ਗਏ ਤੁਸੀਂ।
ਮੈਂ ਹੋ ਗਿਆ ਰੈਡੀ।
ਲਓ ਜੀ, ਰੋਜ਼ ਦੀ ਤਰ੍ਹਾਂ।
ਤੇ ਮੈਂ ਜਾ ਰਿਹਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi Family channel vlog। ਤੇ ਸਾਡੇ ਚੈਨਲ ਦੇ ਵਿੱਚ ਜਿਹੜੇ ਵਲੌਗ ਬਣਦੇ ਆ, ਤੁਸੀਂ ਉਹਦਾ ਪੂਰਾ ਇੰਜੋਏ ਕਰਦੇ ਹੋਵੋਗੇ। ਤੇ ਮੇਰਾ ਕੰਮ ਹੁੰਦਾ ਹੈ ਸਿਰਫ ਇੱਕ ਝਲਕ ਦਿਖਾਉਣਾ।
ਸਟਾਰਟਿੰਗ ਤੇ ਐਂਡਿੰਗ, ਹਨਾ?
ਸਟਾਰਟਿੰਗ ਤੇ ਐਂਡਿੰਗ, ਤੇ ਵਿੱਚ ਵਿੱਚ ਕਦੀ ਕਬਾਰ ਅਸੀਂ ਪੂਰਾ ਆਪਣਾ ਦਿਖਾ ਦਿੰਦੇ ਆ ਰੂਪ।
ਹਾਂ।
ਅਦਰਵਾਈਜ਼ ਤਾਂ ਆਵਾਜਾਈ ਰਹਿੰਦੀ ਹੈ।
ਕੱਲ ਵਾਲਾ ਵਲੌਗ ਤੁਸੀਂ ਦੇਖ ਰਹੇ ਸੀ ਤੇ ਭੈਣ ਹੋਰੀ ਆਏ ਸੀ ਤੇ ਸੰਡੇ ਸੀ, ਕੱਲ ਘਰੇ ਸੀ, ਨਾਲੇ ਇਹਨਾਂ ਦਾ ਆਫਿਸ ਦਾ ਕੰਮ ਸੀ। ਤੇ ਅੱਜ ਹੈਗਾ ਜੀ ਮੰਡੇ ਤੇ ਬਸ ਇਹ ਵੀ ਰੈਡੀ ਨੇ, ਚੱਲੇ ਨੇ ਤੇ ਆਪਾਂ
ਟਿਫਨ 'ਚ ਆਪਣਾ ਟਿਫਨ ਪੈਕ।
ਹਾਂ, ਜਿੱਦਣ ਦੀਆਂ ਦਮਨ ਨੂੰ ਛੁੱਟੀਆਂ ਹੋਈਆਂ ਨਾ, ਅਵਤਾਰ ਨੇ ਆਹ ਟਿਫਨ 'ਚ ਰੋਟੀ ਖੜਨੀ ਸ਼ੁਰੂ ਕਰਤੀ।
ਇੱਕ ਤਾਂ ਇਹ ਇਸੇ ਬੈਗ 'ਚ ਹੀ ਪੈ ਜਾਂਦਾ।
ਹਾਂ, ਇਹ ਅਲੱਗ ਨਹੀਂ ਫੜਨਾ ਪੈਂਦਾ।
ਲੈਪਟਾਪ ਬੈਗ 'ਚ ਏਦਾਂ ਪਾ ਦਿੰਦੇ ਆ। ਅਲੱਗ ਤੋਂ ਨਹੀਂ ਫੜਨਾ ਪੈਂਦਾ ਔਰ ਚੁੱਪ ਕਰਕੇ ਆਪਾਂ ਏਦਾਂ ਮੋਢੇ ਟੰਗਿਆ ਤੇ ਚੱਲ ਪਏ।
ਤੇ ਹੋਰ ਕੁਛ ਕੀ ਰਹਿ ਗਿਆ?
ਬਸ ਹੋਰ ਤਾਂ ਕੁਛ ਨਹੀਂ ਰਿਹਾ। ਤੇ
ਅੱਜ ਕੱਲ ਨਾ ਐਨਕਾਂ ਲਾ ਕੇ ਜਾਣ ਲੱਗ ਪਏ, ਕੰਮ ਖਰਾਬ ਲੱਗਦਾ।
ਸਨ ਦੀ ਜਿਹੜੀ ਵੇਵਸ ਹੈ ਨਾ, ਬਹੁਤ ਜ਼ਿਆਦਾ, ਕੀ ਕਹਿੰਦੇ ਹੁੰਦੇ ਨੇ?
ਤੇਜ਼ ਆ।
ਸਨਲਾਈਟ ਬਹੁਤ ਜ਼ਿਆਦਾ ਤੇਜ਼ ਹੈ।
ਮੈਂ ਦੋ ਵਾਰੀ ਗਈ, ਮੇਰੇ ਸਾਰੇ ਆ ਉਰੇ ਸਾਰੇ ਅਲਰਜੀ ਹੋ ਗਈ।
ਥੋੜਾ ਜਿਹਾ ਅੱਖਾਂ ਨੂੰ ਉਹ ਰਹੇ, ਥੋੜੀ ਜਿਹੀ ਸ਼ਾਂਤੀ ਰਹੇ, ਠੰਡਕ ਰਹੇ, ਤਾਂ ਆਪਾਂ ਇਹ ਗੋਗਲਸ ਪਾ ਲੈਂਦੇ ਹਾਂ।
ਹੋਰ ਕੁਛ?
ਬਸ।
ਹੋਰ ਕੋਈ ਦੱਸਣਾ ਚਾਹੋਗੇ ਆਪਣੇ ਭੈਣ ਭਰਾਵਾਂ ਨੂੰ?
ਨਹੀਂ, ਹੋਰ ਕੁਛ ਨਹੀਂ।
ਤੇ ਚਲੋ ਜੀ, ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਪਾਂ ਵਲੌਗ ਕਰਦੇ ਹਾਂ ਕੰਟੀਨਿਊ, ਬਣੇ ਰਹੋ ਵਲੌਗ ਦੇ ਵਿੱਚ। ਤੇ ਜਿਹੜੇ ਮੇਰੇ ਭੈਣ ਭਰਾਵਾਂ ਦੇ ਕਮੈਂਟ ਆਏ ਨੇ, ਸਾਰਿਆਂ ਦਾ ਬਹੁਤ ਬਹੁਤ thank you. ਇੰਨਾ ਪਿਆਰ ਕਰਦੇ ਹੋ ਤੁਸੀਂ, ਇੰਨਾ ਬੜਾ ਵਧੀਆ ਲੱਗਦਾ। ਤੁਸੀਂ ਬਾਹਲੀਆਂ ਐਨਕਾਂ ਊਨਕਾਂ ਲਾ ਕੇ ਜਾਣ ਲੱਗ ਪਏ ਯਾਰ। ਤੁਸੀਂ ਬਾਹਲੀਆਂ ਐਨਕਾਂ ਊਨਕਾਂ ਲਾ ਕੇ ਜਾਣ ਲੱਗ ਪਏ।
ਬਸ ਇਹ ਜਿਹੜਾ ਸੂਰਜ ਹੈ ਨਾ, ਇਹ ਛੇੜਦਾ ਹੈ ਸਾਨੂੰ ਇਹ।
ਉਹ ਮੈਂ ਸਮਝ ਗਈ, ਉਹ ਤਾਂ ਉਹ ਤਾਂ ਮੈਂ ਸਮਝ ਗਈ।
ਤਾਂ ਲਾਉਂਦੇ ਆ।
ਆਹ ਕਿਹੜੀ ਪਾਈ ਹੈ? ਤੇ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਆਪਾਂ ਸਰਦਾਰ ਆ ਭਾਜੀ, ਪੱਗ ਬੰਨਿਆ ਕਰੋ। ਤੇ ਭਾਜੀ ਕੋਸ਼ਿਸ਼ ਕਰਦੇ ਪਏ ਨੇ ਰੋਜ਼, ਹੁਣ ਥੋੜਾ ਜਿਹਾ ਟਾਈਮ ਲਾਉਂਦੇ ਨੇ, ਸਿੱਖ ਰਹੇ ਨੇ। ਜਿੱਦਣ ਆ ਗਈ ਬਸ ਉਦਣ ਪੱਗ ਬੰਨਣੀ ਸ਼ੁਰੂ ਕਰ ਦੇਣੀ ਇਹਨਾਂ ਨੇ, ਹਨਾ? ਹਨਾ?
ਜ਼ਰੂਰ, ਜ਼ਰੂਰ।
ਜ਼ਰੂਰ, ਜ਼ਰੂਰ। ਚਲੋ ਜਾਓ ਹੁਣ। ਕੀ ਗਵਾਚ ਗਿਆ ਇਹ ਨਾ, ਜਿੰਨਾ ਚਿਰ ਜਾਣਾ ਨਹੀਂ ਨਾ ਘਰੋਂ, ਕੁਛ ਨਾ ਕੁਛ, ਕੁਛ ਨਾ ਕੁਛ ਗਵਾਚਿਆ ਹੀ ਰਹਿਣਾ। ਕਦੇ ਚਾਬੀ ਗਵਾਚ ਗਈ, ਕਦੇ ਕੁਛ ਗਵਾਚ ਗਿਆ। ਉਹ ਦਮਨ ਸਾਡਾ ਨਾ ਸੁੱਤਾ ਪਿਆ, ਉਹ ਉਧਰ, ਉਹਨੇ ਕਹਿਣਾ ਮੈਨੂੰ ਕੀ ਦਿਖਾ ਰਹੇ। ਕੰਮ ਕੁਮ ਆਪਾਂ ਨਿਬੇੜ ਕੇ ਤੇ ਆਹ ਦੇਖ ਲਓ ਦਮਨ ਨਾ, ਦਿਨ ਦਾ ਟਾਈਮ ਆ, ਉਹ ਉੱਥੇ ਬਾਹਰ ਦੇਖਦਾ ਹੋਣਾ ਤੁਹਾਨੂੰ, ਦਿਨ ਚੜ੍ਹਿਆ ਹੋਇਆ, 3 ਵਜੇ ਨੇ। ਤੇ ਦਮਨ ਆਰਾਮ ਨਾਲ ਸੁੱਤੀ ਪਈ ਏਸੀ ਲਾ ਕੇ। ਮੈਂ ਕਦੋਂ ਦੀ ਆਵਾਜ਼ਾਂ ਮਾਰੀ, ਦਮਨ ਉੱਠ ਜਾ, ਦਮਨ ਉੱਠ ਜਾ, ਪਰ ਦਮਨ, ਦਮਨ ਉੱਠ ਪੁੱਤ ਚੱਲੀਏ। ਦਮਨ ਮੈਨੂੰ ਕਹਿੰਦੀ, ਅੱਜ ਮੰਮਾ ਮੈਂ ਤੁਹਾਨੂੰ ਨਾ ਉੱਥੇ ਲੈ ਕੇ ਚੱਲਾਂਗੀ, ਆਪਾਂ ਖਾ ਕੇ ਆਵਾਂਗੇ ਕੁਛ। ਤੇ ਆਪ ਸੁੱਤੀ ਪਈ ਆਰਾਮ ਨਾਲ ਤੇ ਮੈਂ ਦਮਨ ਨੂੰ ਆਵਾਜ਼ਾਂ ਮਾਰਨ ਡਈ ਆ, ਦਮਨ ਉੱਠ ਜਾ ਬੱਚੇ, ਬਹੁਤ ਟਾਈਮ ਹੋ ਗਿਆ, ਖੜੇ ਹੋ ਜਾਓ।
ਲਓ ਜੀ, ਦਮਨ ਸਾਡਾ ਉੱਠ ਗਿਆ ਤੇ ਦਮਨ ਕੱਪੜੇ ਪ੍ਰੈਸ ਕਰ ਰਿਹਾ ਔਰ ਆਪਾਂ ਵੀ ਇੱਧਰ ਰੈਡੀ ਹੋ ਗਏ ਤੇ ਟਾਈਮ ਜੀ 5:30 ਦਾ ਹੋ ਗਿਆ। ਅਸੀਂ ਜਾਣਾ ਗੁਰਦੁਆਰਾ ਸਾਹਿਬ ਤੇ ਕਾਫੀ ਦਿਨ ਹੋ ਗਏ ਸੀ, ਮੇਰਾ ਦਿਲ ਕਰ ਰਿਹਾ ਸੀ ਗੁਰਦੁਆਰਾ ਸਾਹਿਬ ਜਾਣ ਨੂੰ, ਪਰ ਮੈਨੂੰ ਨਾ ਰੋਜ਼ ਘੋਲ ਜੀ ਹੋ ਜਾਂਦੀ ਸੀ, ਜਾਂਦੀ ਆ, ਤਿਆਰ ਹੁੰਦੀ ਸੀ, ਫਿਰ ਰਹਿ ਜਾਂਦਾ ਸੀ। ਅੱਜ ਮੈਂ ਦਮਨ ਨੂੰ ਕਿਹਾ, ਮੈਂ ਕਿਹਾ ਨਹੀਂ, ਆਪਾਂ ਜਾਣਾ ਹੀ ਜਾਣਾ, ਤੂੰ ਫਟਾਫਟ ਰੈਡੀ ਹੋ। ਤੇ ਸਬਜ਼ੀ ਸੁਬਜੀ ਕੁਛ ਨਹੀਂ ਬਣਾਈ ਅੱਜ, ਆ ਕੇ ਦੇਖਾਂਗੇ। ਪਹਿਲਾਂ ਗੁਰਦੁਆਰਾ ਸਾਹਿਬ ਜ਼ਰੂਰ ਜਾਣਾ ਕਿਉਂਕਿ ਮੇਰਾ ਕਾਫੀ ਦਿਨਾਂ ਤੋਂ ਦਿਲ ਕਰਦਾ ਪਿਆ ਸੀ। ਇੱਧਰ ਦਮਨ ਵੀ ਬਸ ਰੈਡੀ ਹੋ ਗਈ ਤੇ ਆਪਾਂ ਜਾਂਦੇ ਹਾਂ। ਨਾ ਹੀ ਚਾਹ ਪੀਤੀ, ਨਾ ਅੱਜ ਕੁਛ, ਬਸ ਮੈਂ ਕਿਹਾ ਦਮਨ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਆਈਏ, ਬਾਕੀ ਕੰਮ ਫੇਰ ਕਰਾਂਗੇ। ਤਾਂ ਸਵੇਰ ਦੇ ਏਸੀ ਲਾ ਕੇ ਬੈਠੇ ਹਾਂ ਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਤੇ ਬਸ ਹੁਣ ਅਸੀਂ ਨਿਕਲਦੀਆਂ ਵਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਫਿਰ ਆ ਕੇ ਸਬਜ਼ੀ ਬਣਾਵਾਂਗੇ। ਲਾਈਟਾਂ ਲੂਟਾਂ ਬੰਦ ਕਰ ਦਈਏ। ਇੰਨੀ ਗਰਮੀ ਹੈ ਨਾ, ਜੋ ਮਰਜ਼ੀ ਫੇਸ ਤੇ ਕੁਛ ਨਹੀਂ ਲਾਇਆ, ਮੈਂ ਸਨਸਕ੍ਰੀਨ ਲਾਈ ਹੈ, ਪਸੀਨੇ ਨਾਲ ਸਾਰੇ ਐਂ ਚੋਈ ਜਾਂਦੀ ਹੈ, ਇੰਨਾ ਪਸੀਨਾ ਆ ਰਿਹਾ। ਦਮਨ, ਸਕੂਟੀ ਤੂੰ ਚਲਾਏਂਗਾ?
ਮੈਂ ਨਹੀਂ ਚਲਾਉਂਦੀ ਮੰਮਾ, ਮੇਰੇ ਤੋਂ ਚਲਾਈ ਨਹੀਂ ਜਾਣੀ ਉੱਥੇ।
ਹਾਂ, ਦਮਨ ਜਿੱਦਣ ਦੀ ਪੌੜੀਆਂ ਤੋਂ ਡਿੱਗੀ, ਦਮਨ ਵਿਚਾਰੀ ਦੇ ਨਾਲ ਬੜੀ ਸੱਟ ਲੱਗ ਗਈ ਪਿੱਛੇ ਬੈਕ ਤੇ ਨਾ, ਇਹਦੀ ਟੇਲ ਬੋਨ ਤੇ ਸੱਟ ਲੱਗੀ ਹੈ, ਬੈਠਿਆ ਨਹੀਂ ਜਾਂਦਾ ਹੈਗਾ ਵਿਚਾਰੀ ਤੇ। ਇਹਨੇ ਜੁੱਤੀ ਪਾਈ ਆ, ਤਿਲਕ ਕੇ ਨਾ, ਜੁੱਤੀ ਤਿਲਕਣੀ ਸੀ ਥੋੜੀ ਜੀ, ਉਹ ਤਿਲਕ ਕੇ ਵਿਚਾਰੀ ਥੱਲੇ ਗਈ ਤੇ ਸੱਟ ਜ਼ਿਆਦਾ ਹੀ ਲੱਗ ਗਈ। ਉਹਨੇ ਮੈਂ ਰਾਤ ਵੀ ਮੂਵ ਲਾਈ ਸੀ ਤੇ ਅੱਜ ਵੀ ਮੂਵ ਲਾਵਾਂਗੀ, ਹਨਾ। ਥੋੜਾ ਦਰਦ ਦਾ ਫਰਕ ਪਿਆ ਨਾ। ਫਟਾਫਟ ਕਰ, ਕੰਘੀ ਕਰ ਲੈ ਫਟਾਫਟ, ਜਲਦੀ ਕਰ, ਲੇਟ ਹੋ ਜਾਂਗੇ ਆਪਾਂ। ਤੇ ਆ ਕੇ ਕੱਪੜੇ ਧੋਤੇ ਪਏ ਨੇ, ਉਹ ਫੋਲਡ ਕਰਨ ਵਾਲੇ ਨੇ, ਪ੍ਰੈਸ ਕਰਨ ਵਾਲੇ ਨੇ, ਹੁਣ ਟਾਈਮ ਲੱਗ ਰਿਹਾ। ਤੇ ਬਾਹਰ ਦੇਖ ਲਓ, ਮੌਸਮ ਪੂਰਾ ਗਰਮ ਹੈ, ਕਿਤੇ ਭੋਰਾ ਹਵਾ ਨਹੀਂ ਚੱਲਦੀ। ਜਲਦੀ ਕਰ ਦਮਨ, ਛੇਤੀ ਕਰ ਪੁੱਤ, ਇੰਨਾ ਟਾਈਮ ਕੰਘੀ ਨਹੀਂ ਕੀਤੀ।
ਸਕੂਟਰੀ ਤੇ ਕੱਢੋ ਜਾ ਕੇ ਤੁਸੀਂ, ਮੈਂ ਨਹੀਂ ਚਲਾਉਂਦੀ।
ਸਕੂਟਰੀ ਕਿਹੜਾ ਕਿਤੇ ਉੱਥੇ ਖੂਹ ਚੋਂ ਕੱਢਣੀ ਸਕੂਟਰੀ, ਸਿੱਧੀ ਵਿਹੜੇ 'ਚ ਹੀ ਕੱਢਣੀ। ਨਹੀਂ, ਅੱਜ ਨਾ ਦਮਨ ਨਹੀਂ ਸਕੂਟੀ ਚਲਾਏਗੀ ਕਿਉਂਕਿ ਇੱਧਰ ਦਮਨ ਲਾਈਟ ਬੜੀ ਪੈਂਦੀ ਪਈ ਬਲਬ ਦੀ ਸਾਹਮਣੇ ਤੇਰੇ ਫੇਸ ਤੇ। ਹਾਂ, ਸਕੂਟੀ ਤੁਸੀਂ ਚਲਾਇਓ, ਸਿੱਧਾ ਰਸਤਾ, ਨਾਲੇ ਮੈਨੂੰ ਪਤਾ ਲੱਗ ਜੂਗਾ ਤੁਸੀਂ ਡਰਾਈਵਿੰਗ ਕਿਵੇਂ ਦੀ ਕਰਦੇ ਹੋ।
ਮੈਂ ਨਹੀਂ ਚਲਾਣੀ ਮੰਮਾ, ਮੈਂ ਨਹੀਂ ਚਲਾਉਂਦੀ, ਤੁਹਾਨੂੰ ਕਿੰਨੀ ਵਾਰ ਲੈ ਕੇ ਤੇ ਗਈ ਆ।
ਲੈ ਫਿਰ ਕੀ ਹੋ ਗਿਆ ਮੇਰਾ ਪੁੱਤ, ਸਿਮਰਨ ਦੇ ਲਾ ਮਿੰਟ 'ਚ ਮੈਨੂੰ ਚਲਾ ਕੇ ਲੈ ਜਾਂਦੀ ਸੀ ਸਕੂਟਰੀ।
ਉਹ ਤਾਂ ਸਿਮਰਨ ਸੀ ਨਾ।
ਜਲਦੀ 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 ਜਲਦੀ, ਮੂੰਹ ਤੇ ਸਨਸਕ੍ਰੀਨ ਲਾ ਲਾ, ਧੁੱਪ ਬਹੁਤ ਆ ਬਾਹਰ।
ਸਨਸਕ੍ਰੀਨ ਨਾਲ ਮੂੰਹ ਕਾਲਾ ਹੁੰਦਾ।
ਆਹੋ, ਕਾਲਾ ਹੁੰਦਾ। ਲੈ ਦੱਸਿਓ ਜੀ, ਮੇਰਾ ਤਾਂ ਕਾਲਾ ਹੋਇਆ ਨਹੀਂ, ਇਹਦਾ ਕਾਲਾ ਹੁੰਦਾ। ਬਾਕੀ ਐਂ ਕਿ ਕਿਸੇ ਨੂੰ ਸੂਟ ਕਰਦੀ, ਕਿਸੇ ਨੂੰ ਨਹੀਂ ਕਰਦੀ, ਪਰ ਮੇਰੇ ਤਾਂ ਬਹੁਤ ਵਧੀਆ ਰਹੀ ਹੈ। ਮੈਂ ਪਹਿਲਾਂ ਲੈਕਮੇ ਦੀ ਕਰਦੀ ਸੀ, ਦੂਜੀ ਜਿਹੜੀ ਸਿੰਪਲ ਹੁੰਦੀ ਹੈ, ਤੇ ਹੁਣ ਆਹ ਲੈਕਮੇ ਦੀ ਕਰਦੀ ਹਾਂ, ਦੋਨੇ ਬਹੁਤ ਵਧੀਆ, ਕੋਈ ਰੰਗ ਕਾਲਾ ਨਹੀਂ ਹੋਇਆ। ਦਮਨ ਦਾ ਰੰਗ ਕਾਲਾ ਹੋ ਜਾਂਦਾ ਵਿਚਾਰੀ ਦਾ। ਦਮਨ, ਰੁਮਾਲ ਤੇ ਖੁੱਲੇ ਪੈਸੇ ਹੈਂ?
ਖੁੱਲੇ ਪੈਸੇ ਤਾਂ
ਪਰਸ ਕਿੱਥੇ ਹੈ ਮੇਰਾ? ਉਹ ਦੇਖ, ਪਰਸ ਥੱਲੇ ਪਿਆ, ਮੈਂ ਵੀ ਦੇਖਿਆ ਸੀ, ਉਹ ਥੱਲੇ ਰੱਖ ਰੱਖਿਆ। ਹਾਂ ਪਿਆ, ਆਹ ਦੇਖ, ਇਹਨੂੰ ਨਾ ਪਰਸ ਨਾਲ ਹੀ ਲੈ ਲੈ। ਵਾਲ ਸਾਰੇ ਆਪਣੇ ਇਕੱਠੇ ਕਰੋ, ਇਕੱਠੇ ਕਰੋ, ਚਲੋ। ਇੰਨੇ ਟਾਈਮ ਨੂੰ ਤਾਂ ਮੈਂ
ਇਹ ਬੇਕਾਰ ਜਿਹਾ ਰਬੜ ਬੈਂਡ ਹੈ, ਤੁਸੀਂ ਬਲੈਕ ਰਬੜ ਬੈਂਡ ਦੋ ਨਾ ਮੰਮਾ।
ਮੈਂ ਆਪਣਾ ਕਿਤੇ ਉੱਥੇ ਪਿਆ, ਵਾਸ਼ਰੂਮ 'ਚ ਪਿਆ ਇੱਕ। ਕਮੈਂਟ ਮੈਨੂੰ ਹੋਰ ਯਾਦ ਆ ਗਿਆ ਰਣਜੀਤ ਸੰਧੂ ਦਾ, ਤੇ ਉਹ ਕਹਿ ਰਹੇ ਸੀ ਕਿ ਜਿਹੜਾ ਪਿਛਲੇ ਵਲੋਗਾਂ 'ਚ ਗਗਨ ਨੇ ਦੁਪੱਟਾ ਲਿਆ ਕਿ ਉਹ ਸੂਟ ਨਾਲ ਦਾ ਜਾਂ ਕਿਵੇਂ ਆ। ਉਹ ਦੁਪੱਟਾ ਜੀ ਮਤਲਬ ਮੇਰਾ ਸੂਟ ਸੀ ਤੇ ਉਹਦੇ ਨਾਲ ਹੀ ਦੁਪੱਟਾ ਹੈ। ਉਹ ਪ੍ਰਿੰਟਡ ਦੁਪੱਟਾ ਹੈ, ਕੋਈ ਸਪੈਸ਼ਲ ਡਾਈ ਨਹੀਂ ਕਰਵਾਇਆ, ਕੁਛ ਨਹੀਂ। ਤੇ ਤੁਸੀਂ ਪੁੱਛ ਰਹੇ ਸੀ ਤੇ ਮੈਨੂੰ ਹੁਣ ਚੇਤਾ ਆਇਆ ਕਿ ਉਹ ਜਿਹੜਾ ਦੁਪੱਟਾ ਹੈ ਉਹ ਇੱਕ ਮੇਰਾ ਸੂਟ ਹੈ ਪ੍ਰਿੰਟਡ, ਉਹਦੇ ਨਾਲ ਹੀ ਦੁਪੱਟਾ ਹੈ, ਕੋਈ ਮਤਲਬ ਅਲੱਗ ਤੋਂ ਨਹੀਂ ਲਿਆ। ਸੂਟ ਗਗਨ ਦਾ ਅਲੱਗ ਸੀ ਤੇ ਦੁਪੱਟਾ ਵੈਸੇ ਹੀ ਮੇਰਾ ਲੈ ਗਈ ਉਹ। ਉਹਦੇ ਜਿਹੜਾ ਦੁਪੱਟਾ ਸੀ ਉਹ ਨੈੱਟ ਦਾ ਸੀ। ਉਹ ਕਹਿੰਦੀ ਜਾਂ ਨੈੱਟ ਦਾ ਮੈਂ ਕੀ ਲੈਣਾ ਗਰਮੀ ਦੇ ਵਿੱਚ, ਤੇ ਦੀਦੀ ਮੈਂ ਤੁਹਾਡਾ ਲੈ ਲੈਂਦੀ ਆ। ਚੱਲ ਦਮਨ ਆ ਜਾ ਫਟਾਫਟ ਯਾਰ, ਇੰਨਾ ਟਾਈਮ ਕੰਘੀ ਨੂੰ, ਇੰਨਾ ਟਾਈਮ ਕੰਘੀ ਨੂੰ ਦਮਨ, ਫਟਾਫਟ ਕਰ। ਗੁਰਦੁਆਰੇ ਜਾ ਕੇ ਮਿਲਦੇ ਆ ਤੁਹਾਨੂੰ, ਗੁਰਦੁਆਰੇ ਕਰਵਾਉਂਦੇ ਆ ਤੁਹਾਨੂੰ ਦਰਸ਼ਨ। ਹੁਣ ਕੀ ਹੋ ਗਿਆ?
ਯਾਰ ਰਬੜ ਬੈਂਡ ਢਿੱਲਾ ਸੀ।
ਹਾਏ, ਕਿੰਨੇ ਰਬੜ ਬੈਂਡ ਬਦਲ ਲਏ, ਚਾਰ ਪੰਜ, ਹਜੇ ਤੱਕ ਰਬੜ ਬੈਂਡ ਨਹੀਂ ਸੈੱਟ ਆਇਆ ਹੈ। ਪਾਣੀ ਪੀ ਕੇ ਆਉਂਦੇ ਹਾਂ। ਰੋੜੇ ਬੜੇ ਚੁੱਭਦੇ ਨੇ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਗੁਰਦੁਆਰਾ ਸਾਹਿਬ ਪਹੁੰਚ ਗਏ ਅਸੀਂ। ਤੱਤਾ ਹੋਰ ਫਿਰ ਚੱਲੋ ਹੋਰ।
ਉਹ ਥੱਲੇ ਗਏ ਹੁਣ ਡਿੱਗ ਪਈ ਜਾਂਦੀ। ਤੇ ਗੁਰਦੁਆਰਾ ਸਾਹਿਬ ਤੋਂ ਆ ਗਏ ਜੀ ਅਸੀਂ ਤੇ ਲੱਗਿਆ ਹੁਣ ਬਣਾਉਣ ਸਬਜ਼ੀ। ਤੇ ਆਉਂਦੇ ਹੋਏ ਅਸੀਂ ਪਨੀਰ ਲੈ ਕੇ ਆਏ ਤੇ ਸ਼ਿਮਲਾ ਮਿਰਚਾਂ ਪਈਆਂ ਸੀ ਕਾਫੀ ਦਿਨਾਂ ਦੀਆਂ ਤੇ ਸ਼ਿਮਲਾ ਮਿਰਚਾਂ ਕੱਟ ਲਈਆਂ। ਸਵੇਰੇ ਦਮਨ ਦਾ ਟਿਫਨ ਜਾਣਾ ਨਹੀਂ, ਸਿਰਫ ਅਵਤਾਰ ਦਾ ਜਾਣਾ। ਤੇ ਆਪਾਂ ਬਣਾਉਣ ਲੱਗੇ ਹਾਂ ਚਿਲੀ ਪਨੀਰ।
ਯੈਸ।
ਤੇ ਦਮਨ, ਤੂੰ ਲਾਈਟਰ ਖਰਾਬ ਕਰਤਾ, ਲਾਈਟਰ ਲੈਣ ਜਾਣਾ ਸੀ ਅੱਜ ਆਪਾਂ ਨੇ। ਦਮਨ ਨੇ ਨਾ ਲਾਈਟਰ ਗੈਸ ਚਲਾ ਕੇ ਉੱਤੇ ਲਾਈਟਰ ਪਤਾ ਨਹੀਂ ਕੀ ਕਰਨ ਡਈ ਕੀ ਨਹੀਂ, ਉਹਦੀ ਅੱਗੋਂ ਸਾਰਾ ਉਹ ਆ ਗਿਆ, ਖਤਮ ਹੋ ਗਿਆ। ਪੁੱਠੇ ਜਿੰਨੇ ਕੰਮ ਨੇ ਨਾ ਦਮੂ ਦੇ ਕਰਮਾਂ 'ਚ ਲਿਖੇ ਨੇ। ਨਵਾਂ ਖਰਚਾ ਪਾਤਾ ਇਹਨੇ। ਟਮਾਟਰ। ਗਰਮੀ 'ਚ ਕੁਛ ਨਹੀਂ ਜੀ ਕਰ ਰਿਹਾ ਫਟਾਫਟ। ਮੈਂ ਵੀ ਗੁਰਦੁਆਰੇ ਤੱਕ ਗਏ ਆ, ਪਸੀਨੇ ਨਾਲ ਭਿੱਜ ਗਏ, ਇੰਨੀ ਗਰਮੀ ਆਉਂਦੀ ਪਈ, ਬੁਰਾ ਹਾਲ ਹੋਇਆ ਪਿਆ ਗਰਮੀ ਨਾਲ। ਆਹ ਦਮਨ ਫਰਿੱਜ 'ਚ ਹੀ ਰੱਖਦੀ ਹਰੀਆਂ ਮਿਰਚਾਂ। ਤੇ ਅਵਤਾਰ ਵੀ ਆ ਗਏ ਨੇ, ਪਰ ਆ ਗਏ ਵਿਚਾਰੇ, ਪਰ ਕਰਦੇ ਪਏ ਨੇ ਕੰਮ। ਪਹਿਲਾਂ ਉਹ ਹੀ ਬਣਾ। ਤੇ ਲਓ ਜੀ, ਇੱਧਰ ਬਣਨ ਲੱਗਾ ਸਾਡੇ ਘਰੇ ਚਿਲੀ ਪਨੀਰ। ਤੇ ਆਹ ਜੀ ਆਪਾਂ ਪਿਆਜ਼ ਕੱਟੇ, ਵਿੱਚੇ ਹਰੀਆਂ ਮਿਰਚਾਂ ਕੱਟ ਲੈਣ ਲੱਗਿਆ। ਬਸ ਗਰਮੀ 'ਚ ਤਾਂ ਐਂ ਜੀ ਕਰਦਾ ਕਿਤੇ ਪੱਕੀਆਂ ਪਕਾਈਆਂ ਮਿਲ ਜਾਣ, ਰੋਟੀ ਨਾ ਬਣਾਉਣੀ ਪਏ। ਪਰ ਅੱਜ ਮੇਰਾ ਬਿਲਕੁਲ ਦਿਲ ਨਹੀਂ ਕਰਦਾ ਪਿਆ ਰੋਟੀ ਬਣਾਉਣ ਨੂੰ, ਪਰ ਕੀ ਕਰੀਏ, ਖਾਣੀ ਵੀ ਹੈ, ਬਣਾਉਣੀ ਪੈਣੀ ਆ। ਅੱਜ ਤਾਂ ਐਂ ਹੋ ਰਿਹਾ ਕਿਤੋਂ ਪੱਕੀ ਪਕਾਈ ਮਿਲ ਜੇ, ਪਰ ਇਹ ਸਾਡੇ ਕਰਮਾਂ 'ਚ ਨਹੀਂ ਹੈਗੀ ਇਹ ਚੀਜ਼ਾਂ। ਸਾਡੇ ਕਰਮਾਂ 'ਚ ਆਪ ਹੀ ਬਣਾਓ ਤੇ ਆਪ ਹੀ ਖਾਓ। ਹੁਣ ਕੜਾਹੀ ਆਪਣੀ ਗਰਮ ਹੋ ਚੁੱਕੀ ਹੈ ਤੇ ਆਪਣਾ ਤੇਲ ਪਿਆ ਕੱਲ੍ਹ ਦਾ, ਉਹਦੇ ਵਾਲਾ, ਪੂੜੀਆਂ ਵਾਲਾ, ਉਹਦੇ ਆਪਾਂ ਪੂੜੀਆਂ ਬਣਾਈਆਂ।
ਪਕੌੜਿਆਂ ਵਾਲਾ ਵੀ ਪਿਆ।
ਪਕੌੜਿਆਂ ਵਾਲਾ ਪਿਆ, ਪਕੌੜਿਆਂ ਵਾਲਾ ਹੁਣ ਇਹ 'ਚ ਪਾ ਦਾਂਗੇ, ਪੂੜੀਆਂ ਵਾਲਾ ਪਾ ਲਿਆ, ਪੁਰਾਣਾ ਸੀ ਨਾ। ਮੈਨੂੰ ਲੱਗਦਾ ਤੇਲ ਜ਼ਿਆਦਾ ਪੈ ਗਿਆ ਹਨਾ? ਥੋੜ੍ਹਾ ਜਿਹਾ ਕੱਢ ਲਈਏ, ਇੰਨਾ ਨਹੀਂ ਖਾਧਾ ਜਾਣਾ, ਉੱਤੋਂ ਗਰਮੀ ਹੈ, ਔਖਾ ਹੋ ਜਾਣਾ ਐਵੇਂ।
ਜ਼ਿਆਦਾ।
ਹਾਏ, ਗਰਮੀ 'ਚ ਮੇਰੀ ਸਲਾਹ ਇੱਥੇ ਰਸੋਈ 'ਚ ਨਾ ਪੱਖਾ ਨਹੀਂ ਹੈਗਾ ਕਿ ਛੋਟਾ ਜਿਹਾ ਪੱਖਾ ਲਿਆ ਕੇ ਲਾਵਾਂ। ਪੱਖਾ ਲਿਆ ਨਹੀਂ ਜਾਣਾ।
ਫਿਰ ਗੈਸ ਬੁੱਝ ਕਰੂਗਾ।
ਨਹੀਂ, ਇੱਧਰ ਨਹੀਂ, ਜਿਵੇਂ ਉੱਪਰ ਆ ਉੱਪਰਲੀ ਸੈਲਫ ਤੇ ਐਨੂੰ ਕਰਕੇ ਲਾ ਲਿਆ, ਮੂੰਹ ਨੂੰ ਆਈ ਜਾਵੇ ਹਵਾ।
ਹੂੰ।
ਬਹੁਤ ਗਰਮੀ ਹੈ, ਗਰਮੀ 'ਚ ਰੋਟੀ ਨਹੀਂ ਪੱਕਦੀ ਹੈਗੀ। ਮੈਂ ਅਵਤਾਰ ਨੂੰ ਕਹਿ ਰਹੀ, ਮੈਂ ਪੱਖਾ ਲਿਆ ਦਿਓ, ਕੋਈ ਨਾ ਕੋਈ ਨਾ ਕੋਈ ਨਾ ਕਰੀ ਜਾਂਦੇ ਨਾ। ਆਪ ਕਿਹੜਾ ਇਹਨਾਂ ਨੂੰ ਰਸੋਈ 'ਚ ਖੜਨਾ, ਖੜਨਾ ਤੇ ਆਪਾਂ ਨੇ ਹੁੰਦਾ, ਜਨਾਨੀਆਂ ਨੇ। ਆਹ ਪੁੱਤ ਸਾਰਾ ਸਮਾਨ ਨਾ ਪੈਕ ਕਰਕੇ ਕੱਢ ਕੇ ਉਹ 'ਚ ਪਾ ਦੇ। ਟਮਾਟਰ ਵਿੱਚ ਕੱਟ ਲਈਏ। ਪਨੀਰ ਕਿੱਥੇ ਰੱਖਿਆ ਦਮਨ?
ਫਰਿੱਜ 'ਚ।
ਫਰਿੱਜ 'ਚ। ਉਹਨੂੰ ਧੋਣਾ ਹੈ ਚੰਗਾ।
ਠੀਕ ਹੈ।
ਪੱਖਾ ਲਾ ਲਈ ਉੱਪਰਲਾ।
ਲਾਨੀ।
ਆਪਾਂ ਪਿਆਜ਼ ਜਿਹੜੇ ਨੇ ਨਾ ਜੇ ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨੇ, ਬਸ ਲਾਈਟ ਜਿਹੇ ਬਰਾਊਨ ਕਰਨੇ। ਫਿਰ ਵਿੱਚ ਸ਼ਿਮਲਾ ਮਿਰਚ ਆਪਾਂ ਪਾ ਦੇਣੀ ਆ, ਨਾਲ ਹੀ ਟਮਾਟਰ ਪਾ ਦੇਣੇ ਨੇ। ਆਪਾਂ ਤਾਂ ਐਂ ਬਣਾਉਂਦੇ ਹਾਂ ਸਿੰਪਲ ਜੀ, ਬਾਕੀ ਸਭ ਦਾ ਅਲੱਗ-ਅਲੱਗ ਤਰੀਕਾ ਹੁੰਦਾ ਬਣਾਉਣ ਦਾ। ਆਹ ਟਮਾਟਰ ਨਾ ਇੱਥੋਂ ਲਿਆਂਦੇ, ਬੜੇ ਸੌਫਟ ਨੇ ਇਹ।
ਕਿੱਥੋਂ?
ਉਹ ਜਿਹੜੇ ਸਬਜ਼ੀ ਨਹੀਂ ਲਾਉਂਦੇ ਉੱਤੇ, ਉੱਥੋਂ ਲਿਆਂਦੇ ਨੇ, ਬਹੁਤ ਵਧੀਆ ਨੇ।
ਹੂੰ ਹੂੰ। ਅੱਛਾ।
ਨਹੀਂ ਤੇ ਦੂਜੇ ਟਮਾਟਰਾਂ ਦਾ ਛਿਲਕਾ ਹੀ ਨਹੀਂ ਗਲਦਾ ਹੈਗਾ। ਸਿੰਪਲ ਜਿਹਾ ਤਰੀਕੇ ਬਣਾਉਣਾ, ਬਹੁਤ ਜ਼ਿਆਦਾ ਕੁਛ ਨਹੀਂ ਪਾਉਣਾ। ਬਣਾ ਕੇ ਹੋ ਜਾਏਗਾ, ਫਰਿੱਜ 'ਚ ਰੱਖਣੇ ਸੀ, ਉਹ ਪਿਘਲ ਗਏ ਬਹੁਤ। ਕਿੱਥੇ ਗਏ ਪਾਪਾ?
ਬਾਹਰ।
ਫੋਨ ਆ ਗਿਆ।
ਵੈਸੇ ਹੀ ਸੈਰ ਕਰ ਰਹੀ।
ਯਾਰ ਕਿੱਥੇ ਲੈਪਟਾਪ ਤਾਂ ਖੁੱਲਿਆ ਪਿਆ। ਹਾਏ ਦਮਨ, ਮੇਰੇ ਗੋਡੇ ਨੂੰ ਅੱਜ ਪਤਾ ਨਹੀਂ ਕੀ ਹੋ ਗਿਆ, ਦਰਦ ਹੋਈ ਜਾ ਰਿਹਾ।
ਫੋਨ ਆ ਗਿਆ ਹੋਣਾ ਫਿਰ।
ਜਾਂ ਦਮਨ, ਮੈਂ ਨਾ ਆਹ ਕਰ ਲਾਂ ਤੇ ਤੁਸੀਂ ਭਾਂਡੇ ਸਾਫ਼ ਕਰ ਲਓ, ਠੀਕ ਹੈ? ਜਾਂ ਆਟਾ ਗੁੰਨ ਦੋ, ਭਾਂਡੇ ਮੈਂ ਸਾਫ਼ ਕਰ ਲਾਂਗੀ।
ਠੀਕ ਹੈ। ਆਟਾ ਗੁੰਨ ਦਿੰਦੀ ਹਾਂ।
ਹਨਾ, ਆਟਾ ਗੁੰਨ ਦੋ। ਇਹਦੇ ਵਿੱਚ ਪਿਆਜ਼ ਆਪਣੇ ਲਾਈਟ ਜਿਹੇ ਬਰਾਊਨ ਹੋ ਗਏ ਨੇ, ਹੁਣ ਆਪਾਂ ਵਿੱਚ ਸ਼ਿਮਲਾ ਮਿਰਚ ਪਾ ਦਾਂਗੇ ਤੇ ਨਾਲ ਹੀ ਇਹਦੇ ਆਪਾਂ ਨੇ ਟਮਾਟਰ ਪਾ ਦੇਣੇ ਨੇ। ਚੱਲ ਦਮਨ, ਆਟਾ ਗੁੰਨ ਦੇ ਫਟਾਫਟ। ਦਮਨ, ਪਨੀਰ ਧੋ ਦੇ ਚੰਗੀ ਤਰ੍ਹਾਂ, ਪਾਣੀ ਦੇ ਵਿੱਚ ਡਿਪ ਕਰਨਾ ਸੀ, ਬਸ ਐਂ ਧੋ ਦੇ ਦੋ ਕੁ ਪਾਣੀ। ਮੈਨੂੰ ਐਂ ਲੱਗਦਾ ਮੇਰੀਆਂ ਅੱਖਾਂ ਨੂੰ ਹਰੀਆਂ ਮਿਰਚਾਂ ਨਹੀਂ ਕੱਟੀਆਂ ਸੀ, ਮੈਂ ਵਾਲ ਪਿੱਛੇ ਕਰਨ ਲੱਗੀ, ਮਿਰਚਾਂ ਨੂੰ ਹੱਥ ਲੱਗ ਗਏ।
ਹੂੰ। ਚਲੋ।
ਹੋਰ
ਬਾਕੀ ਤੇ ਮੁੰਡਾ
ਪਨੀਰ ਵੀ ਆਪਾਂ ਸ਼ਿਮਲਾ ਮਿਰਚਾਂ ਵਾਂਗੂ ਥੋੜ੍ਹਾ ਲੰਬਾ ਹੀ ਕੱਟ ਕੇ ਪਾਉਣਾ, ਜ਼ਿਆਦਾ ਛੋਟਾ ਨਹੀਂ ਕੱਟਣਾ, ਫਿਰ ਵਿੱਚ ਇਹ ਘੁਲ ਜਾਣਾ ਨਹੀਂ ਤਾਂ।
ਹੂੰ। ਰੋਸਟ ਨਹੀਂ ਕਰਨੇ ਪੈਣੇ?
ਹੈਂ? ਨਾ ਨਾ, ਰੋਸਟ ਨਹੀਂ ਕਰਨੀ ਆਪਣੀ।
ਰੋਸਟ ਨਹੀਂ ਕਰਨੇ ਪੈਣੇ?
ਐਡਾ ਕੁ ਮੋਟਾ ਠੀਕ ਹੈ ਨਾ।
ਹੂੰ।
ਆਪਣੇ ਨਾ ਅੱਧ ਕੜਛੀਆਂ ਹੋ ਗਈਆਂ, ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾਉਣਾ। ਪਨੀਰ ਤਾਂ ਆਪਾਂ ਲਾਸਟ ਤੇ ਪਾਉਣਾ, ਜਦੋਂ ਪਾਪਾ ਫੋਨ ਤੇ ਲੱਗੇ।
ਕਰਦੇ ਸੀਗੇ ਨਾ, ਮੈਡੀਕਲ ਦਾ ਖਰਚਾ ਆਪ ਹੀ ਹੁੰਦੀ ਸੀ, ਕੋਈ ਦਵਾਈ ਚੱਲਦੀ ਹੁੰਦੀ ਹੈ, ਇੱਦਾਂ ਕੀਤਾ ਨਹੀਂ ਖਰਚਾ।
ਜ਼ਿਆਦਾ ਵੱਡਾ ਨਹੀਂ ਹੋ ਗਿਆ ਦਮਨ?
ਮੈਨੂੰ ਵੀ ਜ਼ਿਆਦਾ ਵੱਡਾ ਲੱਗ ਰਿਹਾ।
ਹਨਾ? ਚਲੋ ਇੱਕ ਇੱਕ ਪੀਸ ਲੈ ਲਾਂਗੇ,
ਉਹ ਪ੍ਰੋਬਲਮ ਆਉਂਦੀ ਹੈ।
ਆਹੋ।
ਦੋ ਨਾਲ ਲਵਾਂਗੇ। ਤੇ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ ਪਿਛਲੀ ਵੀਡੀਓ ਤੇ, ਕਹਿੰਦੇ ਤੁਹਾਡੇ ਵਾਲਾਂ ਦਾ ਕੀ ਹਾਲ ਬਣਿਆ ਹੋਇਆ।
ਹੂੰ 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 ਹੂੰ।
ਵਾਕਈ ਮੇਰੇ ਵਾਲਾਂ ਦਾ ਬਹੁਤ ਬੇੜਾ ਗਰਕ ਹੋ ਗਿਆ। ਮੈਂ ਜੂੜਾ ਕਰਕੇ ਰੱਖਦੀ ਹਾਂ ਤਾਂ ਠੀਕ ਆ, ਨਹੀਂ ਤੇ ਬਹੁਤ ਖਰਾਬ ਹੋ ਗਏ, ਬਹੁਤ ਜ਼ਿਆਦਾ ਹੀ ਖਰਾਬ ਹੋਏ ਪਏ ਨੇ ਵਾਲ, ਐ ਡਰਾਈ ਹੋਏ ਪਏ ਨੇ। ਕੱਚਾ ਹੀ ਖਾ ਲਓ, ਖਾ ਲਓ ਕੱਚਾ, ਖਾ ਲਓ, ਖਾ ਲਓ ਕੱਚਾ, ਖਾ ਲਓ, ਖਾ ਲਓ।
ਤੇ ਆਪਣੀ ਤਨਖਾਹ ਤਨਖਾਹ ਨਹੀਂ ਸੀ।
ਕੱਚਾ ਸਗੋਂ ਜ਼ਿਆਦਾ ਸਵਾਦ ਲੱਗਦਾ।
ਹਾਂ, ਉਹਦੇ ਆਪਾਂ ਲੂਣ ਪਾਤਾ, ਹਰੀਆਂ ਮਿਰਚਾਂ ਆਪਾਂ ਨੇ ਪਾਈਆਂ ਨਹੀਂ, ਮਿਰਚਾਂ ਥੋੜੀ ਪਾਵਾਂਗੇ ਆਪਾਂ।
ਹਾਂ, ਜ਼ਿਆਦਾ ਤਨਖਾਹ ਮਿਲਦੀ ਹੈ। ਉਸ ਤੋਂ ਇਲਾਵਾ ਕੋਈ ਹੋਰ ਵਾਈਫ ਨਾਲ ਨੌਲੇਜ ਹੈ? ਵਾਈਫ ਨਾਲ ਨਹੀਂ ਨੌਲੇਜ ਹੈਗੀ।
ਆਹ ਲਾਲ ਮਿਰਚ ਨਾ ਘਰ ਦੀ ਪੀਸੀ ਹੋਈ ਹੈ, ਪਰ ਇਹ ਮੈਨੂੰ ਲੱਗਣ ਡਿਆ ਕਿ ਇਹਦੇ ਵਿੱਚ ਨਾ ਕੁਝ ਉਹ ਲੱਗ ਗਿਆ, ਜਾਲਾ ਜਿਹਾ ਲੱਗ ਗਿਆ,
ਠੀਕ ਹੈ। ਤੁਹਾਡੇ ਅਪਲਾਈ ਕੀਤਾ ਨਾ?
ਨਹੀਂ।
ਤੇ ਜਿਹੜਾ ਹੈਗਾ ਤੁਹਾਡਾ
ਮੈਨੂੰ ਲੱਗਿਆ ਕੱਲ ਮੈਂ ਧੁੱਪੇ ਵੀ ਰੱਖੀ ਸੀ।
ਸਟਾਰਟਿੰਗ ਹੋ ਗਿਆ ਸੀ ਤੁਹਾਨੂੰ ਪੈਸੇ ਨੂੰ। ਠੀਕ ਹੈ। ਉਹਨੇ ਤੁਹਾਨੂੰ ਗਾਈਡ ਕਰਤਾ ਕਿ ਕਿਸ ਤਰ੍ਹਾਂ ਅਪਲਾਈ ਕਰਨਾ ਜਾਂ ਕਿੰਨੇ ਪੈਸੇ ਕੱਟ ਕੇ ਆਉਣੇ?
ਖਾਂਸੀ ਲੱਗੀ,
ਹੋਰ।
ਠੀਕ ਹੈ।
ਇਹਨਾਂ ਦਾ ਤੜਕਾ ਚੜਿਆ ਹੀ ਨਹੀਂ।
ਮੈਂ ਤੁਹਾਨੂੰ ਦੁਬਾਰਾ ਰਿਪੀਟ ਕਰ ਦਿੰਦਾ, ਫੋਨ ਚੁੱਕਿਆ ਕਰੋ।
ਜੀ ਕਰਦਾ ਨਹੀਂ ਖਾਣਾ।
ਧਨੀਆ ਪਾਤਾ ਆਪਾਂ ਨੇ, ਬਸ ਬਣ ਗਈਆਂ, ਇਹਨੂੰ ਤਾਂ 2 ਮਿੰਟ ਲੱਗਦਾ। ਜਦੋਂ ਕੋਈ ਕਾਹਲੀ ਚ ਸਬਜ਼ੀ ਬਣਾਉਣੀ ਨਾ ਪਤਾ ਲੱਗੇ ਕੀ ਬਣਾਈਏ, ਸ਼ਿਮਲਾ ਮਿਰਚ ਤੇ ਪਨੀਰ ਬਣਾ ਲਓ, ਮਿੰਟ 'ਚ ਬਣ ਜਾਂਦਾ ਸਮਾਨ।
ਚਲੋ ਕੋਈ ਨਾ, ਲਾਉਣ ਦਾ ਕੋਸ਼ਿਸ਼ ਕਰਾਂਗੇ। ਨੌ ਨੰਬਰ ਕਰ ਲਓ ਸਰ। 9 ਨੰਬਰ 626 ਰੁਪਏ ਕੱਟ ਕੇ ਤੁਹਾਡੇ ਖਾਤੇ ਵਿੱਚ 98,300।
ਥੋੜਾ ਜਿਹਾ ਆਪਾਂ ਇਹਨੂੰ ਢੱਕ ਦਿੰਦੇ ਹਾਂ, ਸੌਫਟ ਹੋ ਜਾਣਗੇ।
4500 300 ਰੁਪਏ ਦੇ ਵਿੱਚ ਹੋਣਗੇ।
ਚੱਲ ਦਮਨ, ਤੂੰ ਆਟਾ ਗੁੰਨ ਲਾ ਹੁਣ, ਠੀਕ ਹੈ?
ਠੀਕ ਹੈ। 4559 ਰੁਪਏ ਵਾਲੀ ਕਿਸ਼ਤ ਹੈ।
ਹਾਏ, ਗਰਮੀ ਬੜੀ ਹੋਈ ਪਈ ਏ।
4504।
ਪਹਿਲਾਂ ਤਾਂ ਮੈਂ ਲਓ ਜੀ, ਬਣ ਗਈ ਆਪਣੀ ਸਬਜ਼ੀ ਤੇ ਆਪਾਂ ਵਿੱਚ ਪਨੀਰ ਐਡ ਕਰਨ ਲੱਗੇ ਹਾਂ। ਦਮਨ ਨਾ ਪਾਪਾ ਨਾਲ ਬੋਲਣ ਨਹੀਂ ਕਹਿੰਦੀ, ਪਾਪਾ ਕਹਿੰਦੇ ਕਿ ਸਵੇਰੇ ਜਾਣਾ ਟਿਊਸ਼ਨ ਤੇ। ਦਮਨ ਹੁਣ ਦਮਨ ਕਹਿੰਦੀ ਸਵੇਰੇ ਸਵੇਰੇ ਜਾਣਾ ਪੈਂਦਾ, ਮੈਨੂੰ ਤਾਂ ਵੀ ਔਖਾ ਲੱਗਦਾ। ਜੇ ਹੁਣ ਠੰਡੀ ਜਾਂਦੀ, ਠੰਡੇ ਠੰਡੇ ਜਾਂਦੀ ਤਾਂ ਵੀ, ਤੇ ਸ਼ਾਮ ਨੂੰ ਗਰਮੀ ਕਰਕੇ ਜਾਇਆ ਨਹੀਂ ਜਾਂਦਾ ਹੈ।
ਸਵੇਰੇ ਉੱਠਿਆ ਨਹੀਂ ਜਾਂਦਾ। ਹੋਰ ਕੀ, ਬੇਕਾਰ ਜਿਹਾ ਮੌਸਮ ਹੋ ਰੱਖਿਆ।
ਕੀਤਾ ਜਾਏ, ਛੱਡੋ ਪਰੇ, ਪੜ੍ਹਾਈ ਕਰਨੀ ਕੀ ਆਪਾਂ ਨੇ, ਹਨਾ?
ਹੋਰ ਕੀ।
ਬਣ ਗਿਆ ਸਿੰਪਲ ਜਿਹਾ, ਬਹੁਤ ਮਸਾਲੇ ਬਹੁਤ ਹੈਵੀ ਨਹੀਂ ਬਣਾਇਆ। ਉਹ ਟਾਈਮ ਰਾਤ ਦਾ ਟਾਈਮ ਆ, ਬਸ ਥੋੜਾ ਚਿਰ ਆਪਾਂ ਇਹਨੂੰ ਸੇਕ ਲਵਾਉਣਾ, ਫਿਰ ਆਪਾਂ ਲਾਉਂਦੇ ਹਾਂ ਫੁਲਕੇ। ਤੇ ਹੁਣ ਦਮਨ ਨੂੰ ਟਿਊਸ਼ਨ ਦਾ ਫਿਰ ਕਿਵੇਂ ਕੀਤਾ ਜਾਏ ਦਮਨ, ਦੱਸੋ?
ਜਾਣਾ ਪੈਣਾ, ਪਾਪਾ ਨੇ ਫਿਰ ਦਬਕਾ ਮਾਰਨਾ ਮੈਨੂੰ, ਰੋਣਾ ਕਢਾ ਦੇਣਾ ਪਾਪਾ ਨੇ ਮੇਰਾ।
ਹਾਂ, ਕਿਉਂ ਪਾਪਾ ਨੇ ਰੋਣਾ ਕਢਾ ਦੇਣਾ ਤੇਰਾ?
ਹੋਰ ਕੀ।
ਇਹ ਤਾਂ ਗਲ ਪਿਆ ਢੋਲ ਵਜਾਣਾ ਹੀ ਪੈਣਾ ਹੈ।
ਵਜਾ ਤਾਂ ਰਹੀ ਹਾਂ ਹੁਣੀ, ਥੋੜਾ ਜਿਹਾ ਨਹੀਂ ਵਜਾਇਆ ਤਾਂ ਬੋਲ ਪਏ।
ਅੱਜ ਨਹੀਂ ਵੱਜਿਆ ਨਾ।
ਹੋਰ ਅੱਜ ਵੱਜਿਆ ਨੀਗਾ ਮੈਥੋਂ, ਅੱਜ ਮੇਰਾ ਟੂਆ ਨਹੀਂ ਚੱਲਦਾ ਸੀਗਾ।
ਅੱਜ ਦਮਨ ਦੇ ਕੱਲ ਦੇ ਸੱਟ ਜਿਹੜੀ ਲੱਗੀ ਨਾ, ਉਹਦੇ ਕਰਕੇ ਵਿਚਾਰੀ ਨੂੰ ਔਖਾ ਹੋ ਗਿਆ। ਦਮਨਾ, ਤੇਰੇ ਕਰਕੇ ਮੈਨੂੰ ਕਿੰਨਾ ਔਖਾ ਹੋ ਗਿਆ ਡੱਬੀ ਦਾ।
ਚਲੋ ਕੋਈ ਨਾ।
ਕਿਹਾ ਸੀ ਬਾਜ਼ਾਰ ਚੱਲਾਂਗੇ, ਲੈ ਕੇ ਆਵਾਂਗੇ ਨਾ। ਲਾਈਟਰ ਬਿਨਾਂ ਤਾਂ ਇੱਕ ਮਿੰਟ ਨਹੀਂ ਸਰਦਾ।
ਸਪੋਜ਼ ਕਰੋ ਜੇ ਹੁਣ ਗੈਸ ਬੰਦ ਹੋ ਗਿਆ।
ਬੰਦ ਹੋ ਗਿਆ ਫਿਰ ਡੱਬੀ ਹੁਣ ਆ ਮੁੱਕ ਗਈ, ਦੂਜੀ ਕੱਢ ਥੱਲੋਂ। ਆ ਮੁੱਕ ਗਈ ਡੱਬੀ।
ਕਿਤੇ ਮਿਲ ਗਿਆ।
ਲੈ ਮੈਂ ਲਾਵਾਂ ਫੁਲਕੇ, ਕੰਮ ਨਿਬੇੜਾਂ, ਬਹੁਤ ਗਰਮੀ ਹੈ, ਜੀ ਨਹੀਂ ਕਰਦਾ ਹੈਗਾ ਗਰਮੀ 'ਚ।
ਆਟੇ ਨਾਲ ਸਰ ਜੂਗਾ?
ਹੈਂ?
ਸਰ ਜੂਗਾ ਆਟੇ ਨਾਲ?
ਆਟਾ ਆਪਣਾ ਦੁਪਹਿਰੇ ਜਿਹੜਾ ਪਿਆ ਉਹੀ ਪਿਆ ਇੱਕ ਡੱਬੀ, ਨਾ ਸਰਨਾ ਨਹੀਂ ਹੈਗਾ।
ਇੱਕ ਆ ਵੀ ਹੈ ਇਹ 'ਚ।
ਨਹੀਂ, ਨਹੀਂ ਸਰਨਾ ਨਹੀਂ ਹੈਗਾ।
ਇਹਦੇ 'ਚ।
ਨੋ ਬੇਬੀ ਨੋ।
ਚਲੋ ਦੋ ਮੈਂ ਗੁੰਨਾ।
ਦਮਨ ਇਹ ਖੇਡਾਂ ਹੋ ਰਹੀਆਂ। ਅਸੀਂ ਵੀ ਖੇਡਦੇ ਹੁੰਦੇ ਹਾਂ, ਅਸੀਂ ਵੀ ਐਂ ਕਰਦੇ ਹੁੰਦੇ ਹਾਂ। ਖੇਡਾਂ ਕਰ ਰਹੀ ਦਮਨ, ਦੇਖ ਲਓ। Very good, very good.
ਸਾਰਾ ਢੱਕ ਦੂੰਗੀ।
ਹਾਂ, ਫਿਰ ਬਾਅਦ ਚ।
ਪਾਣੀ ਨਿਕਲੂਗਾ ਬਾਹਰ ਤੋਂ ਬਾਅਦ।
ਚਲੋ ਜੀ, ਮੇਰੇ ਪੁੱਤ ਨੇ ਫੁਲਕੇ ਲਾਤੇ ਦਮਨ ਨੇ, ਸਬਜ਼ੀ ਆਪਾਂ ਬਣਾਤੀ ਸੀ ਤੇ ਦਮਨ ਮੇਰੇ ਪੁੱਤ ਨੇ ਫੁਲਕੇ ਵੀ ਬਣਾਤੇ। ਚਲੋ ਬਸ ਲਾਸਟ ਹੈ ਨਾ। ਹਾਏ, ਬੜੀ ਗਰਮੀ ਹੈ ਦਮਨ, ਵਾਕਈ ਹਨਾ। ਬਸ ਹੋ ਗਈ। ਆ ਥੋੜਾ ਚਿਰ ਆਪਾਂ ਬਾਹਰ ਬਹਿੰਦੇ ਹਾਂ ਕੂਲਰ ਲਾ ਕੇ, ਫਿਰ ਰੋਟੀ ਖਾਵਾਂਗੇ ਠਹਿਰ ਕੇ, ਪਾਪਾ ਫ੍ਰੀ ਹੋ ਜਾਣ। ਬਾਹਰ ਬਹਿੰਦੇ ਹਾਂ ਜੀ, ਬੜੀ ਗਰਮੀ ਆ। ਕੁਰਸੀਆਂ ਐ ਖਿਲਾਰੀਆਂ ਜਿਵੇਂ ਪਤਾ ਨਹੀਂ ਕੌਣ ਆਇਆ ਸਾਡੇ ਘਰੇ। ਇੰਨੀ ਗਰਮੀ 'ਚ ਤਾਂ ਵਿਚਾਰਾ ਰਿਸ਼ਤੇਦਾਰ ਵੀ ਆਵੇ ਤਾਂ ਕੀ ਅਗਲੇ ਦੀ ਸੇਵਾ ਹੋਣੀ ਹੈ ਨਾ। ਇੰਨੀ ਗਰਮੀ 'ਚ ਤਾਂ ਆਪਣੀਆਂ ਰੋਟੀਆਂ ਮਸਾਂ ਪੱਕਦੀਆਂ, ਅਗਲੇ ਰੋਟੀ ਕੀ ਬਣਾ ਕੇ ਖਵਾਣੀ ਵਿਚਾਰੇ ਨੂੰ। ਤੇ ਚਲੋ ਜੀ, ਮਿਲਦਾ ਤੁਹਾਨੂੰ ਨਵੇਂ ਵਲੌਗ ਦੇ ਨਾਲ। ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਗਰਮੀ ਬਹੁਤ ਆ, ਬਾਹਰ ਜਾਂਦੇ ਹਾਂ, ਬਾਹਰ ਕੂਲਰ ਲਾਉਂਦੇ ਹਾਂ। ਕੂਲਰ ਲਾਵਾਂ ਦਮਨ? ਹਾਂ, ਕੂਲਰ ਲਾਉਂਦੇ ਹਾਂ, ਖਿੱਚ ਕੇ ਲਾਉਂਦੇ ਹਾਂ ਕੂਲਰ। ਚਲੋ ਜੀ, ਬਾਏ ਬਾਏ ਸਾਰਿਆਂ ਨੂੰ। ਲਓ ਜੀ, ਕੂਲਰ ਲਾ ਲਿਆ ਆਪਾਂ ਨੇ ਬਾਹਰ, ਇੱਥੇ ਬੈਠੇ ਹਾਂ ਆਪਾਂ ਬਾਹਰ। ਇੱਕ ਪਾਸੇ ਹਵਾ ਜਾ ਰਹੀ ਹੈ, ਇੱਧਰ ਜਾ ਰਹੀ ਹਵਾ ਬੂਟੇ ਨੂੰ।